ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਲੈ ਕੇ ਆਏ ਵੀਰੇ ਸਵਰਾਜ ਨੌਂ ਸੌ ਤਰੇਹਠ ਟਰੈਕਟਰ ਸੇਲ ਵਾਸਤੇ ਹੈਗਾ। ਕਿੰਨਾ ਮਾਡਲ ਆ ਬਾਈ ਜੀ, ਕਿੰਨੇ ਟਾਇਰ ਨੇ, ਕਿੱਥੋਂ ਦਾ ਨੰਬਰ ਹੈ, ਉਹ ਬਾਈ ਤੋਂ ਪੁੱਛਦੇ ਆ ਸਾਰੀ ਗੱਲਬਾਤ ਆਪਾਂ। ਮਾਲਕ ਵੀਰ ਨਾਮ ਲਿਆਉਂਦੇ ਆ ਤੁਹਾਨੂੰ।
ਸਤਿ ਸ਼੍ਰੀ
ਹੋਰ ਬਾਈ ਲਾਲੀ?
ਸਤਿ ਸ਼੍ਰੀ ਅਕਾਲ ਵੀਰਾ ਜੀ।
ਸਤਿ ਸ਼੍ਰੀ ਅਕਾਲ ਬਾਈ। ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ ਵੀਰਾ ਜੀ ਬਾਰ੍ਹਵੇਂ ਮਹੀਨੇ ਨਿਕਲਿਆ ਦੋ ਹਜ਼ਾਰ ਅਠਾਰਾਂ ਦੀ ਲਾਸਟ ਡੇਟ ਹੈ। ਹੁਣ ਨਿਕਲਿਆ ਤਾਂ ਹੋਇਆ ਹੋਇਆ ਦਰਅਸਲ ਇਹ ਚਾਰ ਅਪ੍ਰੈਲ ਦਾ ਟਰੈਕਟਰ ਨਿਕਲਿਆ, ਉੱਨੀ ਚ ਜਾ ਕੇ ਨਿਕਲਿਆ ਮੈਨੂੰ ਮਾਰ ਕੇ ਬਾਰਾਂ ਦੇ, ਇਹ ਅਠਾਰਾਂ ਦੇ।
ਅੱਛਾ, ਮਾਰ ਕੇ ਅਠਾਰਾਂ ਦੇ, ਕਾਪੀ ਉੱਨੀ ਦੀ ਹੋ ਗਈ ਹਨਾ?
ਕਾਪੀ ਉੱਨੀ ਦੀ ਹੋ ਗਈ।
ਨੰਬਰ ਪੰਜਾਬ ਦਾ, ਪੀ ਬੀ ਤੇਰਾਂ ਸੰਗਰੂਰ ਦਾ ਹਨਾ?
ਨੰਬਰ ਪੰਜਾਬ ਆ ਜੀ।
ਇਹਦਾ ਹਾਂ ਸੰਗਰੂਰ ਦਾ, ਸੁਨਾਮ ਏਜੰਸੀ ਚੋਂ ਨਵਾਂ ਨਿਕਲਿਆ ਹੋਇਆ।
ਸੁ- ਸੁਨਾ ਹਾਂਜੀ ਹਾਂਜੀ।
ਜੇ ਗੱਲ ਟਾਇਰਾਂ ਦੀ ਕਰੀਏ ਬਾਈ,
ਟਾਇਰ ਹੈਗੇ ਨੇ ਵੀਰੇ ਪੈਂਹਠ ਤੋਂ ਸੱਤਰ ਪੈਸੇ ਨਾਲ ਦੇ।
ਕਿਹੜੀ ਕੰਪਨੀ ਦੇ ਨੇ? ਗੁੱਡੀਅਰ ਦੇ ਨੇ।
ਇਹ ਗੁੱਡੀਅਰ ਦੇ ਜੀ, ਚਾਰੋਂ ਟਾਇਰ ਨਾਲ ਦੇ ਨੇ, ਅਸੈਸਰੀ ਵਗੈਰਾ ਲੱਗੀ ਹੋਈ ਆ।
ਠੀਕ ਹੈ ਬਾਈ।
ਕਿਉਂ ਆਹ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ ਨੇ, ਪੱਖੀ ਪੁੱਖੀ ਵਗੈਰਾ ਸਾਰਾ ਕੁਝ ਓਕੇ, ਸਾਰਾ ਕੁਝ ਚੱਲਦਾ। ਸਾਨੂੰ ਐਂ ਵੀ ਇਕੱਲਾ ਸੋਹ ਵਾਸਤੇ ਲਾਇਆ ਹੈਗਾ, ਸਾਰਾ ਸਮਾਨ ਚੱਲਦਾ ਗਾ।
ਠੀਕ ਹੈ। ਅਠਾਰਾਂ ਮਾਡਲ ਆ, ਉੱਨੀ ਦੀ ਕਾਪੀ ਆ ਨਾ?
ਉੱਨੀ ਦੀ ਕਾਪੀ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ।
ਤੇ ਪਿੱਛੋਂ ਦਿਖਾ ਦੇਣਾ ਕੰਡੀਸ਼ਨ ਬਾਈਆਂ ਨੂੰ।
ਹਾਂ ਦੇਖੋ ਪਿੱਛੋਂ ਦੇਖੋ, ਡੰਡਾ ਡੁੰਡਾ ਸਾਰਾ ਕੁਝ ਪਿੱਛੋਂ ਐਨ ਜੈਨੂਅਨ ਆ ਟਰੈਕਟਰ, ਇਹੋ ਜਿਹੀ ਕੋਈ ਗੱਲ ਨਹੀਂ ਵੀ ਕਿਤੇ ਕੋਈ ਕੋਈ ਕਲਮ ਪੇਟ ਦੀ ਗਾਰੰਟੀ ਉਹ ਆਪਣੀ ਹੈ ਜੀ। ਮਗਰਾਟ ਮੂਟ ਦੇ ਜਮਾ ਪਏ ਨੇ ਐਨ ਸਾਫ ਝੱਗ ਵਰਗੇ। ਦੇਖੋ ਜਮਾ ਬਾਹਰੋਂ ਬੰਦ ਲਾ ਸਾਰੀ ਅਸੈਸਰੀ ਵਗੈਰਾ, ਡੈਕ ਸਿਸਟਮ ਵੀ ਅਸੀਂ ਆਪਾਂ ਨਾਲੇ ਦੇਵਾਂਗੇ ਜੀ।
ਜੋ ਅਸੈਸਰੀ ਨਾਲ ਹੈ ਇਹਦੇ ਹੈ।
ਨਾਲੇ ਦੇਵਾਂਗੇ, ਆਪਾਂ ਕੁਛ ਨਹੀਂ ਲਾਉਂਦੇ, ਇੱਕ ਰੁਪਈਏ ਦੀ ਚੀਜ਼ ਨਹੀਂ ਲਾਉਂਦੇ ਟਰੈਕਟਰ ਤੋਂ।
ਠੀਕ ਹੈ। ਜੇ ਕਿਸੇ ਬਾਈ ਨੇ ਤੂੜੀ ਤਾੜੀ ਵਾਲੇ ਤੇ ਲਾਉਣਾ ਹਨਾ, ਤੇ ਮੰਨ ਚੱਲ ਬਾਈ ਨਾਲ ਕੰਟੈਕਟ ਕਰ ਲਿਓ।
ਹਾਂਜੀ ਹਾਂ, ਆਪਾਂ ਟਰੈਕਟਰ ਕਿਰਾਏ ਤੇ ਵੀ ਦੇ ਦਾਂਗੇ ਜੇ ਕੋਈ ਲੈਣਾ। ਆਪਾਂ ਹੋਰ ਟਰੈਕਟਰਾਂ ਨੇ, ਹੋਰ ਟਰੈਕਟਰ ਹੋਰ ਵੀ ਨੇਗੇ ਪੰਜ ਚਾਰ, ਆਪਾਂ ਕਿਰਾਏ ਤੇ ਵੀ ਦੇ ਦਿੰਦੇ ਟਰੈਕਟਰ ਜੀ।
ਬਾਈਆਂ ਦਾ ਬਾਈ ਸੇਲ ਪਰਚੇਜ ਦਾ ਕੰਮ ਆ, ਤੇ ਵੀਰ ਲਵੇ ਹੋਰ ਟਰੈਕਟਰ ਵੀ ਨੇ, ਜੇ ਕਿਸੇ ਬਾਈ ਨੇ ਕਿਰਾਏ ਤੇ ਲੈਣੇ ਹੋਣ ਤੇ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਵੀ ਦੱਸਾਂਗੇ ਤੁਹਾਨੂੰ। ਤੇ ਏਰੀਆ ਕਿਹੜਾ ਲਾ ਲਈ ਆਪਣਾ?
ਏਰੀਆ ਆਪਣਾ ਸੁਨਾਮ ਤੇ ਸੰਗਰੂਰ ਦੇ ਵਿਚਾਲੇ ਪਿੰਡ ਪੈਂਦਾ ਕਲਾਰਾਂ।
ਠੀਕ ਆ ਬਾਈ। ਹਾਂਜੀ। ਤੇ ਰੇਟ ਕੀ ਹੈ ਟਰੈਕਟਰ ਦਾ?
ਰੇਟ ਦਾ ਆਪਾਂ ਮੰਗਦੇ ਦਾ ਛੇ ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰਕੇ ਟਰੈਕਟਰ ਦੇ ਦਾਂਗੇ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਸੰਤਾਲੀ ਤੇਈ ਦੋ ਸੌ ਸੱਤਰ ਜੀ।
ਠੀਕ ਆ। ਬਾਕੀ ਵੀਰੇ ਜਿਹੜੇ ਬਾਈ ਨੇ ਟਰੈਕਟਰ ਲੈਣਾ, ਬਾਈ ਨਾਲ ਕਰ ਲਿਓ ਕੰਟੈਕਟ। ਤੇ ਜੇ ਤੁਹਾਡਾ ਕੋਈ ਮਿੱਤਰ ਨੌਂ ਸੌ ਤਰੇਹਠ ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਸਾਰੇ ਭਰਾਵਾਂ ਦਾ।